ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਇਸ ਟਾਈਮ ਪਿੰਡ ਸ਼ੇਰ ਖਾਂ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ, ਤੇ ਇਸ ਘਰ ਦੇ ਵਿੱਚੋਂ ਵੀ ਵੀਡੀਓ ਤੁਹਾਨੂੰ ਅੱਗੇ ਵੀ ਦਿਖਾਉਣਾ ਰਹਿਣਾ। ਅੱਜ ਫਿਰ ਤੁਹਾਨੂੰ ਤਿੰਨ ਜਾਨਵਰ ਦਿਖਾਉਣੇ ਆ, ਦੋ ਵੱਛੀਆਂ ਤੇ ਇੱਕ ਝੋਟੀ ਬਣਨ ਵਾਲੀ ਬਿਲਕੁਲ ਤਿਆਰ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ ਮਿੱਤਰੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਘਰ ਪਰਿਵਾਰ ਸਿਹਤਾਂ ਜੀ?
ਹਾਂਜੀ, ਵਧੀਆ, ਠੀਕ ਠਾਕ ਜੀ।
ਠੀਕ ਆ। ਅੱਛਾ, ਅੱਜ ਤਿੰਨ ਜਾਨਵਰ ਆ ਬਾਈ, ਹੈ?
ਹਾਂਜੀ।
ਅੱਛਾ, ਝੋਟੀ ਦੀ ਕਿੰਨੀ ਉਮਰ ਆ ਬਾਈ?
ਇਹ 2 ਸਾਲ ਦੀ ਆ ਜੀ।
2 ਸਾਲ ਦੀ ਆ। ਦੰਦੋਂ ਖੀਰੀ ਹੋਈ ਆ ਬਾਈ?
ਖੀਰੀ ਖੀਰੀ ਆ।
ਠੀਕ ਆ ਬਾਈ, ਕੋਈ AI ਵਗੈਰਾ ਹੋਈ ਹੋਵੇ ਇਹਦੀ?
ਨਹੀਂ ਨਹੀਂ, ਹਜੇ ਨਹੀਂ ਹੋਈ।
ਠੀਕ ਆ ਬਾਈ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਇਹਦਾ 30,000 ਰੁਪਏ ਕਰਦੇ ਆ ਮੁੱਲ।
ਠੀਕ ਆ ਬਾਈ, ਤੋਰਿਓ ਮਾੜਾ ਜਿਹਾ, ਕੱਢਿਓ ਬਾਹਰ ਨੂੰ। ਲੈ ਮਿੱਤਰੋ, 30,000 ਰੁਪਈਆ ਇਹਦੀ ਕੀਮਤ ਆ। ਕੱਟੀ ਬਣਨ ਵਾਲੀ ਆ, ਕੋਈ 2-4 ਮਹੀਨੇ ਸਾਂਭਣ ਦੀ ਲੋੜ ਪਊਗੀ, ਕਿਉਂਕਿ ਸਿੰਗ ਚੰਗਾ ਵਾ, ਅੰਗ ਚੰਗੇ ਆ, ਤਿਆਰੀ ਦੇ ਵਿੱਚ ਕੱਟੀ ਆ, ਬਣਨ ਦੇ ਵਿੱਚ ਬਿਲਕੁਲ ਰੈਡੀ ਆ। ਪੀਕ ਲੈਵਲ ਆ ਜਾਂਦਾ ਜਿਹੜਾ ਚੱਲਣਾ ਵਾ ਦਾ, ਮਤਲਬ 2-3 ਮਹੀਨੇ ਤੁਸੀਂ ਦੋ ਕੁ ਬੋਰੀਆਂ ਨੂੰ ਫੀਡ ਦੀਆਂ ਯੂਜ਼ ਕਰਤੀਆਂ ਤੇ ਇਹਦਾ ਵਜਨ ਆ ਜਿਹੜਾ ਉਹ ਪੂਰਾ ਹੋ ਜਾਊਗਾ। ਸੋਹਣੀ ਝੋਟੀ ਘਰੇ ਤਿਆਰ ਹੋ ਜਾਊਗੀ। 30,000 ਰੁਪਈਆ ਡਿਮਾਂਡ ਆ। ਥੱਲੋਂ ਝੋਲੀ ਝਾਲੀ ਦੀ ਚੰਗੀ ਆ, ਅੰਗ ਚੰਗੇ ਲੱਗੇ ਹੋਏ ਆ ਕੱਟੀ ਨੂੰ ਸਾਰੇ ਮਿੱਤਰੋ, ਦੇਖ ਸਕਦੇ। ਓਕੇ ਵੱਡੇ ਵੀਰੇ, ਵੱਛੀ ਜਿਹੜੀ ਉਹਦੀ ਕੀ ਬੰਦ ਕਰੀ ਬਈ ਰਿੰਗ ਵੀਰੇ, ਇਹਦੀ ਵੱਛੀ ਦੀ ਕੀ ਡਿਟੇਲ ਆ ਵੀਰੇ?
ਇਹ 1.5 ਕੁ ਸਾਲ ਦੀ ਵੱਛੀ ਆ, ਖੀਰੀ ਹੈ ਵੀ।
ਖੀਰੀ ਆ ਹੈ?
ਹਾਂਜੀ।
ਠੀਕ ਆ ਬਾਈ। ਅੱਛਾ, ਤੇ ਇਹਦੇ ਵੀਰੇ ਮੰਨ ਲਾ ਕੋਈ ਟੀਕਾ ਟੂਕਾ ਭਰਿਆ ਹੋਇਆ ਕਿ ਨਹੀਂ?
ਨਹੀਂ ਨਹੀਂ ਨਹੀਂ, ਹਜੇ ਹੀਟ ਨਹੀਂ ਕੱਢੀ।
ਠੀਕ ਆ ਬਾਈ। ਅੱਛਾ, ਇਹਦਾ ਰੇਟ ਬਾਈ?
ਇਹ ਵੱਛੀ ਨਾਲ ਦੂਜੀ ਨਿੱਕੀ ਆ, 4 ਕੁ ਮਹੀਨੇ ਦੀ।
ਹਾਂ ਹਾਂ,
ਇਹਨਾਂ ਦੋਵਾਂ ਦਾ 20,000 ਰੁਪਏ ਕਰਦੇ ਆ ਜੀ।
ਦੋਵਾਂ ਦਾ 20,000 ਰੁਪਈਆ ਹੈ।
ਹਾਂਜੀ।
ਠੀਕ ਆ ਬਾਈ। ਤੇ ਜੇ ਨਿੱਕੀ ਕੱਲੀ ਕਿਸੇ ਨੇ ਲੈਣੀ ਹੋਵੇ, ਕਈ ਵਾਰੀ ਮਾਤਰ ਟਮਾਟਰ ਹੁੰਦਾ ਵਿਚਾਰਾ।
ਉਹ ਦੇ ਦਾਂਗੇ 5000 ਦੀ।
ਠੀਕ ਆ ਬਾਈ, ਠੀਕ ਆ ਵੀਰੇ। ਲੈ ਮਿੱਤਰੋ, 5000 ਦੀ ਉਹ ਮਿਲ ਜੂ, 15,000 ਦੀ ਇਹ ਹਨਾ ਹੈ ਬਾਈ?
ਹੋ ਗਿਆ ਵੀ ਹੋਰ ਨਹੀਂ ਹੈ।
15,000 ਇਹਦੀ ਕੀਮਤ, 5 ਹੁੰਦੀ ਹੈ ਨਾ।
ਨਹੀਂ ਯਾਰ, ਇਹ ਇਕੱਲੀ ਤਾਂ 17,000, 15 ਹੀ ਦੇਵਾਂਗੇ ਇਹ।
ਠੀਕ ਆ, 15,000 ਦੀ ਦੇਣੀ ਆਪਾਂ। ਠੀਕ ਆ ਜੀ। ਲੈ ਕੱਲੀ ਦਾ 17,000 ਰੁਪਈਆ ਵਾ, 15,000 ਦੀ ਬਾਈ ਹੁਣੀਆਂ ਦੇ ਵੀ ਦੇਵਾਂਗੇ।
ਦੋ ਲਊਗਾ ਤਾਂ ਫਿਰ 20,000 ਦੇ ਦਾਂਗੇ।
ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਿਆ ਹੋਇਆ ਵਾ, ਆਪਾਂ ਨੋਟ ਵੀ ਕਰ ਲੈਂਦੇ ਆ। ਵੱਛੀਆਂ ਤੁਸੀਂ ਇੱਕ ਵਾਰੀ ਦੇਖ ਲਓ, ਇਹਨਾਂ ਦੀ ਜੱਜਮੈਂਟ ਕਰ ਲਓ ਕੀ ਹੈ, ਸਾਰਾ ਕੁਝ ਤੁਹਾਨੂੰ ਦੱਸ ਦਿੱਤਾ ਮਿੱਤਰੋ।
ਚਾਰ ਹੀ ਥਣ, ਕੱਲੇ ਕੱਲੇ ਥਣ ਲੱਗੇ ਇਹ।
ਹੂੰ, ਵੱਛੀ ਚੰਗੀ ਗਾਂ ਤਿਆਰ ਹੋ ਜੂ ਹਨਾ ਬਾਈ?
ਹਾਂਜੀ।
ਹੂੰ, ਇਹ ਤਿੰਨ ਜਾਨਵਰ ਸੀ ਮਿੱਤਰੋ ਬਾਈ ਦੇ। ਤਿੰਨਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਪਿੰਡ ਸ਼ੇਰ ਖਾਂ ਦੇ ਵਿੱਚ ਆਉਣਾ ਪੈਣਾ ਵਾ, ਤੇ ਸ਼ੇਰ ਖਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ, ਤੇ ਫਿਰੋਜ਼ ਸ਼ਾਹ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਪਿੰਡ ਆ। ਗੱਲਬਾਤ ਲਈ ਨੰਬਰ ਆਪਾਂ ਲੈ ਲੈਣੇ। ਬਾਈ ਨੰਬਰ ਦੱਸਿਓ ਵੀਰੇ।
98555 55405।
ਜੀ। ਠੀਕ ਆ ਜੀ, ਇਸ ਨੰਬਰ ਤੇ ਕਰਨੀ ਮਿੱਤਰੋ
ਇੱਕ ਨੰਬਰ ਹੋਰ ਆ, ਇਹ ਕਿਹੜੀ ਲੱਗਦਾ ਨਹੀਂ, ਸੈੱਲ ਚ ਪ੍ਰੋਬਲਮ ਜੀ ਇਹੀ ਆ।
ਜੀ।
98886 55405।
ਜੀ ਠੀਕ ਆ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ ਫਿਰ।
98886 55405।
ਜੀ ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲ ਤੇ ਬਾਤ।
ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।